ਬਾਸਮਤੀ ਦੇ ਰੇਟ ਘਟੇ ਹੋਏ ਨੇ, ਤੁਹਾਨੂੰ ਸਾਰੇ ਕਿਸਾਨ ਭਰਾਵਾਂ ਨੂੰ ਪਤਾ। ਇਸ ਵਾਰ ਜਿਹੜੇ ਬਾਸਮਤੀ ਦੇ ਰੇਟਾਂ ਸੰਬੰਧੀ ਕਿਸਾਨਾਂ ਨੂੰ ਚਿੰਤਾ ਦਾ ਵਿਸ਼ਾ ਬਣਿਆ ਪਿਆ ਬਹੁਤ, ਜਿਹੜੇ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਜਿਹੜੇ ਬਹੁਤ ਜ਼ਿਆਦਾ ਰੇਟ ਡਾਊਨ ਨੇ। ਕੱਲ੍ਹ ਸ਼੍ਰੀ ਅੰਮ੍ਰਿਤਸਰ ਸਾਹਿਬ ਭਗਤਾਂ ਵਾਲੀ ਮੰਡੀ ਤੋਂ ਕਿਸਾਨਾਂ ਨੇ ਜਿਹੜਾ ਆਪਦਾ ਸੜਕਾਂ 'ਤੇ ਝੋਨਾ ਰੋਲ ਕੇ ਪ੍ਰਦਰਸ਼ਨ ਕੀਤਾ ਕਿ ਸਾਡੀ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦਾ ਕੌਡੀ ਭਾਅ ਦਾ ਮੁੱਲ ਵੀ ਨਹੀਂ ਮਿਲ ਰਿਹਾ, ਅਤੇ ਕਾਫੀ ਜਿਹੜੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਪਰਮਲ ਝੋਨੇ ਬਾਰੇ ਵੀ, ਅਤੇ ਆੜ੍ਹਤੀ ਵੀਰਾਂ ਵੱਲੋਂ ਬਿਆਨਬਾਜ਼ੀ ਆਉਂਦੀ ਕਿ ਸਤਾਰਾਂ ਪਰਸੈਂਟ ਮੋਇਸਚਰ ਵਾਲਾ ਹੀ ਝੋਨਾ ਇਸ ਵਾਰ ਜਿਹੜਾ ਤੁਲਣਾ, ਅਤੇ ਅੱਗੇ ਅੱਗੇ ਕੀ ਬਣਦਾ ਕੀ ਨਹੀਂ ਹੁੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਪਤਾ ਲੱਗੂਗਾ ਕੀ ਹੁੰਦਾ ਕੀ ਨਹੀਂ ਹੁੰਦਾ। ਅਤੇ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ ਆਪਾਂ ਗੱਲ ਕਰਦੇ ਹਾਂ ਜੀ, ਕੋਟਕਪੂਰਾ ਮੰਡੀ ਦੇ ਵਿੱਚ ਅਠਾਈ ਸੌ ਸੱਤਰ ਰੁਪਏ ਅੱਜ ਝੋਨਾ ਵਿਕਿਆ। ਬਟਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ, ਇਹ ਜਿਹੜਾ ਸਿਰਾ ਰੇਟ ਮੈਂ ਤੁਹਾਨੂੰ ਦੱਸਦਾ ਜੀ, ਸਿਰਾ ਰੇਟ ਪੰਦਰਾਂ ਸੌ ਨੌ ਦਾ ਜਿਹੜਾ ਵੱਧ ਤੋਂ ਵੱਧ ਰੇਟ ਸਤਾਈ ਸੌ ਪੈਂਹਠ। ਜੰਡਿਆਲਾ ਗੁਰੂ ਮੰਡੀ ਅੱਜ ਪੰਦਰਾਂ ਸੌ ਨੌ ਵੈਰਾਈਟੀ ਕਾਫੀ ਮਾਤਰਾ ਦੇ ਵਿੱਚ ਆਉਂਦੀ ਉੱਥੇ, ਅਤੇ ਅੱਜ ਉਹ ਉਸ ਮੰਡੀ ਦੇ ਵਿੱਚ ਜਿਹੜੀ ਬੰਦ ਕੀਤੀ ਗਈ ਐਤਵਾਰ ਕਰਕੇ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਸਤਾਈ ਸੌ ਰੁਪਈਆ। ਇਸਲਾਮਾਬਾਦ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਅਠਾਈ ਸੌ ਸੋਲਾਂ। ਗੋਹਾਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਉਨੱਤੀ ਸੌ ਤੇਈ ਰੁਪਈਏ। ਕੋਸੀ ਕਲਾਂ ਮਥੁਰਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਸਤਾਈ ਸੌ ਇਕਹੱਤਰ। ਖੈਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਛੱਬੀ ਸੌ ਗਿਆਰਾਂ। ਗੰਗੋਹ ਮੰਡੀ ਦੇ ਵਿੱਚ ਸਤਾਈ ਸੌ ਤੇ ਸੱਤਰ ਰੁਪਏ ਤੱਕ ਵਿਕਿਆ ਜੀ। ਹੋਡਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਚੌਵੀ ਸੌ ਪੰਜਾਹ। ਸੋਨੀਪਤ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਸਤਾਈ ਸੌ ਇਕਵੰਜਾ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਸਾਢੇ ਅਠਾਈ ਸੌ ਰੁਪਈਆ। ਨਰੇਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਸਤਾਈ ਸੌ ਪੈਂਤੀ। ਗੜ੍ਹ ਮੁਕਤੇਸ਼ਵਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਉਨੱਤੀ ਸੌ ਤੇ ਇੱਕ ਰੁਪਈਏ 'ਤੇ ਵਿਕੀ ਹੈ ਜੀ। ਪਿਹਾਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਸਤਾਈ ਸੌ ਪੰਜਾਹ। ਘਰੌੜਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਸਤਾਈ ਸੌ ਪੱਚੀ ਰੁਪਈਏ। ਪੁਡਰੀ ਮੰਡੀ ਦੇ ਵਿੱਚ ਜਿਹੜੀ ਐਤਵਾਰ ਨੂੰ ਫਿਰ ਇਹ ਬੰਦ ਸੀ। ਕੈਂਥਲ ਮੰਡੀ ਦੇ ਵਿੱਚ ਤਿੰਨ ਹਜ਼ਾਰ ਰੁਪਈਆ ਜਿਹੜਾ ਰੇਟ ਲੱਗਿਆ ਅੱਜ। ਹਸਨਪੁਰ ਮੰਡੀ ਦੇ ਵਿੱਚ ਛੱਬੀ ਸੌ ਰੁਪਈਏ ਪ੍ਰਤੀ ਕੁਇੰਟਲ। ਮਿਲਕ ਮੰਡੀ ਯੂਪੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਛੱਬੀ ਸੌ। ਨਜ਼ਫਰਗੜ੍ਹ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਉਨੱਤੀ ਸੌ ਤੇ ਨੱਬੇ ਰੁਪਈਏ। ਕਿਸਾਨ ਵੀਰੋ, ਉਨੱਤੀ ਨੌ ਦੋ ਹਜ਼ਾਰ ਚੌਵੀ ਦੇ ਜਿਹੜੇ ਰੇਟ ਸੀ, ਬਾਕੀ ਮੰਡੀਆਂ ਦੇ ਵਿੱਚ ਆਪਾਂ ਜਾਂਦੇ ਰਹਿੰਦੇ ਹਾਂ। ਜਦੋਂ ਕਿਸਾਨ ਵੀਰ ਦਾ ਰੇਟ ਛੱਬੀ ਸਾਢੇ ਛੱਬੀ ਸੌ ਰੁਪਈਆ ਲੱਗਦਾ ਤਾਂ ਬਹੁਤ ਮਜਬੂਰ ਹੋ ਕੇ ਕਿਸਾਨ ਨੂੰ ਜਿਹੜੀ ਆਪਣੀ ਫਸਲ ਵੇਚਣੀ ਪੈਂਦੀ ਹੈ। ਉਸ ਦਾ ਜਿਹੜਾ ਅੰਦਰਲਾ ਦਰਦ ਆ ਸਿਰਫ ਉਹੀ ਜਾਣ ਸਕਦਾ। ਅਤੇ ਬਹੁਤ ਵੀਰ ਜਿਹੜੇ ਕਮੈਂਟ ਵੀ ਇੱਦਾਂ ਦੇ ਕਰਦੇ ਆ ਵੀ ਨੈਗੇਟਿਵ ਕਮੈਂਟ ਆ, ਪਰ ਆਪਾਂ ਉਹਨਾਂ ਦੀ ਸੋਚ ਨੂੰ ਜਿਹੜੀ ਬਦਲ ਨਹੀਂ ਸਕਦੇ। ਇਹ ਇੱਕ ਜ਼ਿਮੀਂਦਾਰ ਨੂੰ ਪਤਾ ਫਸਲ ਕਿਵੇਂ ਮੰਡੀ ਦੇ ਵਿੱਚ ਲਿਆਂਦੀ ਜਾਂਦੀ ਹੈ, ਕਿੰਨੀਆਂ ਮਿਹਨਤਾਂ ਕਰਕੇ ਮੰਡੀ ਦੇ ਵਿੱਚ ਆਉਂਦੀ ਹੈ। ਅਤੇ ਸੋ ਕਮੈਂਟ ਕਰਨ ਤੋਂ ਪਹਿਲਾਂ ਜ਼ਰੂਰ ਸੋਚ ਸਮਝ ਕੇ ਜਿਹੜਾ ਕਮੈਂਟ ਕਰਿਆ ਕਰੋ। ਅਤੇ ਕਿਸਾਨ ਭਰਾਵੋ, ਤੁਹਾਡੀ ਏਰੀਏ ਦੀਆਂ ਮੰਡੀਆਂ ਦੇ ਵਿੱਚ ਕਿੰਨਾ ਰੇਟ ਲੱਗਿਆ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਰੇਟ ਸ਼ੇਅਰ ਕਰੋ। ਆਪਾਂ ਬਾਹਰਲੇ ਰਾਜਾਂ ਦੀ ਰਿਪੋਰਟ ਤੁਹਾਨੂੰ ਦਿੰਦੇ ਰਹਿੰਦੇ ਹਾਂ। ਪੰਜਾਬ ਦੀਆਂ ਮੰਡੀਆਂ ਦੀ ਜਿਹੜੀ ਰਿਪੋਰਟ ਮੇਰੇ ਕੋਲ ਇਸ ਟਾਈਮ ਬਹੁਤ ਘੱਟ ਆ ਰਹੀ। ਵੀਡੀਓ ਨੂੰ।